ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਗੰਦਾ ਪਾਣੀ ਪਿਆ ਕੇ ਮਰਵਾਉਣ ਨਾਲੋਂ ਤਾਂ ਉਹੀ ਆਪਣੇ ਬੱਚਿਆਂ ਦਾ ਗਲ ਘੁੱਟ ਕੇ ਮਾਰ ਦਈਏ, ਕਿਉਂਕਿ ਤਿਲ ਤਿਲ ਕੇ ਮਰਨ ਨਾਲੋਂ ਇੱਕ ਵਾਰੀ ਮਰਨਾ ਚੰਗਾ। ਸਾਨੂੰ ਇਹੋ ਜਿਹੇ ਰਾਹ ਨਾ ਪੈਣਾ ਪੈ ਜੇ, ਸਾਨੂੰ ਕਿਤੇ ਉਹਨਾਂ ਮਸ਼ੀਨਾਂ ਦੇ ਥੱਲੇ ਆ ਕੇ ਨਾ ਮਰਨਾ ਪੈ ਜੇ। ਅੰਨਾ ਪ੍ਰਸ਼ਾਸਨ ਮੁਰਦਾਬਾਦ।
ਕੋਈ ਦਰਖਤਾਂ ਨੂੰ ਟੈਗ ਨਹੀਂ ਕੀਤਾ ਗਿਆ, ਕੋਈ ਉਹਨਾਂ ਤੇ ਨੰਬਰ ਨਹੀਂ ਲੱਗੇ ਹੋਏ। ਜਿਹੜਾ ਦਰਖਤ ਮੂਹਰੇ ਆਉਂਦਾ, ਉਹਨੂੰ ਉਖਾੜ ਕੇ ਪਰੇ ਮਾਰਦੇ ਆ।
ਬੱਚਾ ਸੜਕਾਂ ਤੇ ਲੈ ਕੇ ਆਵਾਂਗੇ। ਅਗਰ ਦੋ ਸੌ ਲੀਟਰ ਪਾਣੀ ਫਿਲਟਰ ਵੇਸਟੇਜ ਦੇ ਵਿੱਚ ਸਿੱਟਦਾ ਤੇ ਤੀਹ ਲੀਟਰ ਪਾਣੀ ਸਾਡੇ ਲਈ ਪੀਣ ਲਈ ਸਟੋਰ ਹੁੰਦਾ। ਤੇ ਅਗਰ ਜੇ ਇਹ ਪਲਾਂਟ, ਇਹ ਜਿਹੜਾ ਸਿਸਟਮ ਹੈ ਇਹਨਾਂ ਦਾ ਸ਼ੁਰੂ ਕੀਤਾ ਗਿਆ, ਇਹ ਸੀਵਰੇਜ ਸਾਡੇ ਪਿੰਡ ਦੇ ਵਿੱਚ ਪੈ ਗਈ, ਪਾਣੀ ਦੇ ਵਿੱਚ ਕੈਂਸਰ ਸੈੱਲ ਦੀ ਉਤਪਤੀ ਵਧੂਗੀ। ਅੰਨਾ ਪ੍ਰਸ਼ਾਸਨ ਮੁਰਦਾ
ਔਰ ਇਹ ਧੱਕਾ ਜਾਤੀ, ਮੈਂ ਇਹ ਸੋਚਦਾ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹ ਨਾਂ ਦੀ ਸਰਕਾਰ ਹੈ।
ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ।
ਪੰਦਰਾਂ ਦਿਨਾਂ ਤੋਂ ਸਾਡਾ ਧਰਨਾ ਲੱਗਿਆ ਹੋਇਆ ਇੱਕ ਸਾਈਡ ਤੇ, ਕਿਉਂ ਨਹੀਂ ਇਹਨਾਂ ਨੂੰ ਖਬਰ ਪਹੁੰਚਦੀ? ਹੋਰ ਹਰ ਗੱਲ ਹੋਣ ਵਾਲੀ ਸਾਡੇ ਮੁੱਖ ਮੰਤਰੀ ਦੇ ਟੇਬਲ ਤੇ ਸ਼ਾਮ ਨੂੰ ਚਲੀ ਜਾਂਦੀ ਹੈ, ਸਾਡੇ DC ਆਫਿਸ 'ਚ ਚਲੀ ਜਾਂਦੀ ਹੈ।
ਮੁਰਦਾਬਾਦ।
ਪਿਛਲੇ ਪਿੰਡਾਂ ਦੇ ਵਿੱਚ ਉਹਨਾਂ ਨੇ ਰੋਕਤੀ ਜੀ। ਬਾਕੀ ਇਧਰਲਾ ਐਮਐਲਏ ਇਧਰਲਾ ਹੀ ਮਦਦ ਕਰ ਰਹੇ, ਸਾਡੇ ਪਿੰਡ ਦੀ ਥੋੜੀ ਘੱਟ ਕਰ ਰਹੇ ਹੈ, ਕਿਉਂ ਹਲਕਾ ਹੋਰ ਪੈਂਦਾ, ਇਧਰ ਹਲਕਾ ਹੋਰ ਹੈ, ਉਹ ਇਹਨਾਂ ਦੀ।
ਪੰਜਾਬ ਸਰਕਾਰ। ਔਰ ਅੱਜ ਰੋੜਾਂ ਨਹੀਂ ਰੋਕੀਆਂ, ਅਗਰ ਮਜਬੂਰ ਕਰ ਦਿੱਤਾ ਗਿਆ ਤਾਂ ਜ਼ਰੂਰ ਰੋਕਾਂਗੇ। ਹਰ ਇੱਕ ਤਰ੍ਹਾਂ ਦਾ ਪ੍ਰਦਰਸ਼ਨ, ਕਰੜਾ ਪ੍ਰਦਰਸ਼ਨ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Radio Punjab Today ਦੇ ਨਾਲ, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ DC ਦਫਤਰ ਦੇ ਬਾਹਰ ਹਾਂ, ਜਿੱਥੇ ਕਿ ਪਿੰਡ ਦਿਆਲਪੁਰਾ ਦੇ ਲੋਕਾਂ ਵੱਲੋਂ ਅੱਜ ਧਰਨਾ ਲਾਇਆ ਗਿਆ ਹੈ। ਧਰਨਾ ਕਿਉਂ ਲਾਇਆ ਗਿਆ, ਸਾਰੀ ਗੱਲਬਾਤ ਕਰਾਂਗੇ, ਪੁੱਛਦੇ ਹਾਂ ਇਹਨਾਂ ਤੋਂ, ਕਾਰਨ ਜਾਣਦੇ ਹਾਂ, ਕਿਹੋ ਜਿਹੀਆਂ ਮੰਗਾਂ ਨੇ। ਕੁਝ ਪਾਈਪਲਾਈਨ ਦਾ ਰੌਲਾ ਦੱਸਿਆ ਜਾ ਰਿਹਾ ਹੈ, ਸੋ ਇਹਨਾਂ ਦੇ ਅ, ਅ, ਆਗੂਆਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ, ਜਾਣਾਂਗੇ ਕੀ ਕਾਰਨ ਅੱਜ ਧਰਨਾ ਲਾਉਣ ਦਾ ਤੇ ਕਿਹੋ ਜਿਹਾ ਪ੍ਰਦਰਸ਼ਨ ਜਿਹੜਾ ਇਹ ਅੱਜ ਕਰ ਰਹੇ ਨੇ। ਕੀ ਨਾਮ ਆ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਬਾਬਾ ਦਵਿੰਦਰ ਸਿੰਘ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ ਜੀ।
ਅੱਜ DC ਦਫਤਰ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ, ਅਹ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਕਾਰਨ, ਸਭ ਤੋਂ ਵੱਡਾ ਕਾਰਨ ਇਹ ਹੈ ਜੀ ਵੀ ਸਾਡੇ ਨਾਲ ਸਭ ਤੋਂ ਪਹਿਲਾਂ ਤਾਂ ਇੱਕ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਕਿਉਂਕਿ ਉਹ ਸਲੂਕ ਕਿਉਂ ਕੀਤਾ ਜਾ ਰਿਹਾ, ਹੋਇਆ ਹੋ ਕੀ ਰਿਹਾ ਇੱਥੇ? ਸਾਡੇ ਪਿੰਡ ਦੇ ਉੱਤੋਂ ਤੇਰਾਂ ਕਿਲੋਮੀਟਰ ਅੱਗੇ ਪਿੰਡ ਨਗਰ ਆ, ਛੋਟਾ ਜਿਹਾ ਕਸਬਾ ਜਿਹਨੂੰ ਨਥਾਣਾ ਕਹਿੰਦੇ ਆ। ਨਥਾਣੇ ਤੋਂ ਪਾਈਪਲਾਈਨ ਪਾ ਕੇ ਅਲੱਗ-ਅਲੱਗ ਚਾਰ ਪਿੰਡਾਂ ਦੇ ਵਿੱਚ ਦੀ ਉਹ ਪਾਈਪਲਾਈਨ ਲਿਜਾ ਕੇ ਉਹ ਪਾਈਪਲਾਈਨ ਛੱਡੀ ਕਿੱਥੇ ਜਾ ਰਹੀ ਆ? ਛੱਡੀ ਜਾ ਰਹੀ ਹੈ ਪਿੰਡ ਦਿਆਲਪੁਰ ਮਿਰਜ਼ਾ ਦੇ ਵਿੱਚ। ਤੇਰਾਂ ਕਿਲੋਮੀਟਰ ਕੁੱਲ ਮਿਲਾ ਕੇ ਸਫ਼ਰ ਕਰਕੇ ਉੱਥੇ ਉਹ ਪਾਈਪਲਾਈਨ ਪਾਈ ਜਾ ਰਹੀ ਆ, ਜਿਹਦੇ ਨਾਲ ਕਿ ਸਾਡੇ ਪਿੰਡ ਦਾ ਪਾਣੀ ਬਿਲਕੁਲ ਦੂਸ਼ਿਤ ਕਰ ਦਿੱਤਾ ਜਾਊਗਾ। ਕੱਲਾ ਸਾਡਾ ਪਿੰਡ ਹੀ ਨਹੀਂ, ਆਸੇ-ਪਾਸੇ ਹੋਰ ਵੀ ਬਹੁਤ ਸਾਰਾ ਪ੍ਰਭਾਵ ਪਊਗਾ ਉਹਦਾ। ਸਾਡੇ ਖੇਤ ਆ, ਸਾਡੀਆਂ ਜ਼ਮੀਨਾਂ ਨੇ ਆਸ-ਪਾਸ ਲੱਗਦੀਆਂ, ਉਹਨਾਂ ਜ਼ਮੀਨਾਂ ਦੇ ਵਿੱਚ ਜਿਹੜਾ ਅੱਜ ਉਹ ਸੇਮ ਨਾਲਾ, ਉਹ ਤਾਂ ਪਹਿਲਾਂ ਹੀ ਅੱਜ ਇੱਕ ਸੂਰਾਂ ਦਾ ਘਰ ਬਣ ਕੇ ਰਹਿ ਚੁੱਕਿਆ। ਜੰਗਲੀ ਸੂਰ ਅੱਜ ਉਸ ਡਰੇਨ ਦੇ ਵਿੱਚ ਪਲ ਰਹੇ ਆ, ਉਹ ਸਾਡੇ ਕਿਸਾਨਾਂ ਨੂੰ ਡੇਲੀ ਫੱਟੜ ਕਰ ਰਹੇ ਆ ਔਰ ਉਹਦਾ ਕੋਈ ਸਾਫ਼ ਸਫਾਈ ਨਹੀਂ ਹੋ ਰਹੀ। ਕੋਈ ਪ੍ਰਸ਼ਾਸਨ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇ ਰਿਹਾ। ਇੱਕ ਨਵਾਂ ਹੀ ਸਾਡੇ ਸਿਰ ਦੇ ਵਿੱਚ ਗੰਦ ਹੋਰ ਲਿਆ ਕੇ ਪਾ ਦਿੱਤਾ ਗਿਆ। ਨਥਾਣੇ ਤੋਂ ਪਾਈਪਲਾਈਨ ਪਾ ਕੇ, ਉਹ ਪਾਈਪਲਾਈਨ ਕੋਈ ਟਰੀਟਮੈਂਟ ਪਲਾਂਟ ਦੀ ਪਾਈਪਲਾਈਨ ਨਹੀਂ। ਅਗਰ ਕੋਈ ਟਰੀਟਮੈਂਟ ਪਲਾਂਟ ਹੁੰਦਾ, ਕੋਈ ਵਿੱਚ ਹੋਰ ਹੁੰਦਾ, ਫਿਰ ਵੀ ਸੋਚਿਆ ਜਾ ਸਕਦਾ ਸੀ। ਵੈਸੇ ਤਾਂ ਪਾਈਪਲਾਈਨ ਪਾਉਣ ਨੂੰ ਤਕਰੀਬਨ ਇਦੋਂ ਪੰਜ ਕਿਲੋਮੀਟਰ ਏਰੀਆ ਹੋਰ ਘੱਟ ਪਿਆ ਇਹਨਾਂ ਕੋਲੇ, ਹੋਰ ਜਗ੍ਹਾ ਤੋਂ ਵੀ ਪੈ ਸਕਦੀਆਂ ਨੇ, ਪਰ ਕਿਸੇ ਕਿੜ ਕੱਢਣ ਦੇ ਬਾਅਦ ਬਸ ਹੀ ਕਹਿ ਸਕਦੇ ਇਹਨੂੰ ਵੀ ਉਹ ਲਿਆ ਕੇ ਪਿੰਡ ਦਿਆਲਪੁਰੇ ਮਿਰਜੇ ਦੀ ਡਰੇਨ ਦੇ ਵਿੱਚ ਪਾਇਆ ਜਾ ਰਿਹਾ। ਇਹਦੇ ਨਾਲ ਸਾਡੇ ਘਰ ਪਿੰਡ ਦੇ ਵਿੱਚ ਇੰਨੀਆਂ ਬਿਮਾਰੀਆਂ ਵੱਧ ਜਾਣਗੀਆਂ। ਕਿਉਂ ਵੱਧ ਜਾਣਗੀਆਂ? ਕਿਉਂਕਿ ਤੁਸੀਂ ਆਮ ਹੀ ਦੇਖੋ, ਜਿੱਥੋਂ ਪਹਿਲਾਂ ਪਾਈਪਲਾਈਨਾਂ ਪਈਆਂ ਹੋਈਆਂ ਨੇ, ਮਹਾਰਾਜ ਤੋਂ ਪਈ ਹੋਈ ਆ, ਫੂਲ ਤੋਂ ਪਈ ਹੋਈ ਆ, ਰਾਮਪੁਰੇ ਤੋਂ ਪਈ ਹੋਈ ਆ। ਜਦੋਂ ਅਸੀਂ ਰਾਮਪੁਰੇ ਤੋਂ ਫੂਲ ਵਾਲੇ ਰੋਡ ਦੇ ਉੱਪਰ ਜਾਂਦੇ ਆ, ਤੁਸੀਂ ਦੇਖੋਗੇ ਕਿੰਨੇ ਜ਼ਿਆਦਾ ਦਰਖਤ ਸੁੱਕੇ ਪਏ ਨੇ, ਕਿੰਨੀ ਉੱਥੇ ਗੰਦਗੀ ਦਾ ਘਰ ਬਣ ਚੁੱਕਿਆ। ਲੋਕਾਂ ਨੂੰ ਬਿਮਾਰੀਆਂ ਦਿਨੋਂ ਦਿਨ ਬ ਦਿਨ ਬਿਮਾਰੀਆਂ ਵੱਧ ਰਹੀਆਂ ਨੇ ਔਰ ਉਹੀ ਬਿਮਾਰੀਆਂ ਦਾ ਘਰ ਸਾਡੇ ਪਿੰਡ ਨੂੰ ਬਣਾਇਆ ਜਾ ਰਿਹਾ। ਅਸੀਂ ਤਾਂ ਪਾਣੀ ਦੀ ਮਾਰ ਦੇ ਵਿੱਚ ਪਹਿਲਾਂ ਹੀ ਬਹੁਤ ਔਖੇ ਆ, ਕਿਉਂਕਿ ਸਾਡੇ ਪਿੰਡ ਦਾ ਪਾਣੀ ਬਹੁਤਾ ਸ਼ੁੱਧ ਨਹੀਂ ਆ। ਸਾਨੂੰ ਪਹਿਲਾਂ ਹੀ ਬਿਮਾਰੀਆਂ ਦੇ ਰਿਹਾ ਪਾਣੀ। ਫਿਲਟਰ ਕਰ ਕਰਕੇ ਅਸੀਂ ਪਾਣੀ ਨਾਲ ਡੰਗ ਲਾ ਰਹੇ ਆ, ਪਰ ਉਹ ਫਿਲਟਰ ਕਰਨ ਦੀ ਵੀ ਕੋਈ ਨਾ ਕੋਈ ਹੱਦ ਹੁੰਦੀ ਆ। ਇੱਕ ਦੋ ਸੌ ਲੀਟਰ ਪਾਣੀ ਖਰਾਬ ਹੋ ਕੇ ਤੀਹ ਲੀਟਰ ਪਾਣੀ ਪੈਦਾ ਹੋ ਰਿਹਾ ਅੱਜ ਸਾਡੇ ਘਰਾਂ ਦੇ ਵਿੱਚ। ਦੋ ਸੌ ਲੀਟਰ ਪਾਣੀ ਫਿਲਟਰ ਵੇਸਟੇਜ ਦੇ ਵਿੱਚ ਸਿੱਟਦਾ ਤੇ ਤੀਹ ਲੀਟਰ ਪਾਣੀ ਸਾਡੇ ਲਈ ਪੀਣ ਲਈ ਸਟੋਰ ਹੁੰਦਾ। ਤੇ ਅਗਰ ਜੇ ਇਹ ਪਲਾਂਟ, ਇਹ ਜਿਹੜਾ ਸਿਸਟਮ ਹੈ ਇਹਨਾਂ ਦਾ ਸ਼ੁਰੂ ਕੀਤਾ ਗਿਆ, ਇਹ ਸੀਵਰੇਜ ਸਾਡੇ ਪਿੰਡ ਦੇ ਵਿੱਚ ਪੈ ਗਈ, ਪਾਣੀ ਦੇ ਵਿੱਚ ਕੈਂਸਰ ਸੈੱਲ ਦੀ ਉਤਪਤੀ ਵਧੂਗੀ, ਬਿਮਾਰੀਆਂ ਹੋਰ ਵਧਣਗੀਆਂ, ਕਿਉਂਕਿ ਜਿੱਥੇ ਵੀ ਤੁਸੀਂ ਦੇਖੋ ਪਾਈਪਲਾਈਨਾਂ ਲੀਕ ਹੁੰਦੀਆਂ ਨੇ ਔਰ ਇਹ ਮੰਨ ਲਓ ਇੱਕ ਤਰ੍ਹਾਂ ਦੀ ਬਿਮਾਰੀ ਦਾ ਘਰ ਆ।
ਨਹੀਂ, ਹੋਰ ਤੁਸੀਂ ਕਿਹਾ ਹੋਰ ਪਿੰਡਾਂ ਵਿੱਚ ਦੀ ਵੀ ਆਉਂਦੀ ਆ ਇਹ ਪਾਈਪਲਾਈਨ, ਉਹਨਾਂ ਨੇ ਕੋਈ ਇਤਰਾਜ਼ ਜਤਾਇਆ ਵੀ ਸਾਡੇ ਪਿੰਡ ਵਿੱਚ ਵੀ ਜਾਊਗੀ, ਚਾਰ ਦਿਨਾਂ ਨੂੰ ਲੀਕੇਜ ਹੁੰਦੀ ਆ ਜਾਂ ਕੁਛ ਹੋਰ?
ਦੇਖੋ, ਸਾਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕੋਈ ਇਤਰਾਜ਼ ਜਤਾਇਆ ਜਾਂ ਨਹੀਂ ਜਤਾਇਆ, ਕਿਉਂਕਿ ਸ਼ਾਇਦ ਉਹਨਾਂ ਨੂੰ ਇਹ ਗੱਲ ਸ਼ਾਇਦ ਉਹਨਾਂ ਨੂੰ ਵਿੱਚ ਰਲਾ ਲਿਆ ਗਿਆ ਵੀ ਤੁਹਾਡੇ ਪਿੰਡ ਦਾ ਵੀ ਟਰੀਟਮੈਂਟ ਜਿਹੜਾ ਕਰਕੇ।
ਤੁਹਾਡੇ ਨਾਲ ਕਿਸੇ ਪੰਚਾਇਤ ਦੀ ਕੋਈ ਕਿਸੇ ਹੋਰ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਹੋਈ ਨਹੀਂ ਜਾਂ
ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ, ਇਸ ਵਿਸ਼ੇ ਤੇ ਕੋਈ ਗੱਲਬਾਤ ਨਹੀਂ ਹੋਈ। ਅਸੀਂ ਆਪਣੇ ਤੌਰ ਤੇ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰ ਲੀਆਂ। ਪੰਜ ਦਿਨ ਹੋ ਗਏ ਸਾਨੂੰ ਧਰਨਾ ਲਾਏ ਨੂੰ ਉੱਥੇ, ਕਿਉਂਕਿ ਅਸੀਂ ਕੋਈ ਸੜਕਾਂ ਰੋਕਣ ਦੇ ਹੱਕ ਵਿੱਚ ਨਹੀਂ ਆ, ਅਸੀਂ ਕੋਈ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਹੱਕ ਵਿੱਚ ਨਹੀਂ ਆ। ਅਸੀਂ ਰੋਡ ਤੋਂ ਜਗ੍ਹਾ ਛੱਡ ਕੇ ਸਾਈਡ ਦੇ ਉੱਪਰ ਟੈਂਟ ਲਾ ਕੇ ਬੈਠੇ ਵੀ ਅਸੀਂ ਪਾਈਪਲਾਈਨ ਨਹੀਂ ਲੰਘਣ ਦਿਆਂਗੇ, ਪਰ ਉਹ ਕੀ ਸਾਡੀ ਆਵਾਜ਼ ਕਿਸੇ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ। ਉਹ ਦਿਨ ਬ ਦਿਨ ਪਾਈਪਲਾਈਨ ਪੱਟ ਕੇ ਨੇੜੇ ਲਿਆ ਰਹੇ ਆ ਸਾਡੇ।
ਪਰ ਇਹ ਕਦੇ ਵੀ ਅਸੀਂ ਪਾਈਪਲਾਈਨ ਲੰਘਣ ਨਹੀਂ ਦਿਆਂਗੇ। ਅਸੀਂ ਅੱਜ ਇਹਦੇ ਡਿਪਟੀ ਸਾਹਿਬ ਦੇ ਸਾਹਮਣੇ ਆਏ ਆ, ਡੀਸੀ ਸਾਹਿਬ ਦੇ ਸਾਹਮਣੇ ਆਏ ਆ, ਅਸੀਂ ਮੰਗ ਪੱਤਰ ਲੈ ਕੇ ਆਏ ਆ ਵੀ ਇਹਨਾਂ ਚੀਜ਼ਾਂ ਦੀ ਜਾਂਚ ਹੋਵੇ ਵੀ ਇਹ ਕਿਉਂ ਸਾਨੂੰ ਬਿਮਾਰੀਆਂ ਦਾ ਪਲੰਦਾ ਸਾਡੇ ਉੱਤੇ ਮੜਿਆ ਜਾ ਰਿਹਾ। ਇਸ ਗੱਲ ਦੀ ਜਾਂਚ ਕਰਕੇ ਇਹਨੂੰ ਸਹੀ ਤਰੀਕੇ ਨਾਲ ਗੱਲ ਨੂੰ ਲਿਆ ਜਾਵੇ, ਸਾਡੀ ਗੱਲ ਨੂੰ ਸਮਝਿਆ ਜਾਵੇ। ਨਹੀਂ ਅਸੀਂ ਆਪਣੇ ਬੱਚਿਆਂ ਨੂੰ ਗੰਦਾ ਪਾਣੀ ਪਿਆ ਕੇ ਮਰਵਾਉਣ ਨਾਲੋਂ ਤਾਂ ਉਹੀ ਆਪਣੇ ਬੱਚਿਆਂ ਦਾ ਗਲ ਘੁੱਟ ਕੇ ਮਾਰ ਦਈਏ, ਕਿਉਂਕਿ ਤਿਲ ਤਿਲ ਕੇ ਮਰਨ ਨਾਲੋਂ ਇੱਕ ਵਾਰੀ ਮਰਨਾ ਚੰਗਾ। ਸਾਨੂੰ ਇਹੋ ਜਿਹੇ ਰਾਹ ਨਾ ਪੈਣਾ ਪੈ ਜੇ, ਸਾਨੂੰ ਕਿਤੇ ਉਹਨਾਂ ਮਸ਼ੀਨਾਂ ਦੇ ਥੱਲੇ ਆ ਕੇ ਨਾ ਮਰਨਾ ਪੈ ਜੇ। ਜੇ ਅਗਰ ਸਾਡੀ ਇਹ ਆਵਾਜ਼ ਪ੍ਰਸ਼ਾਸਨ ਨਹੀਂ ਸਮਝਦਾ, ਅਸੀਂ ਕੁਝ ਵੀ ਹੋ ਜਾਏ, ਕਿਸੇ ਵੀ ਹਾਲਾਤ ਦੇ ਵਿੱਚ ਜਾ ਕੇ ਪਾਈਪਲਾਈਨ ਨੂੰ ਪਾਸ ਨਹੀਂ ਹੋਣ ਦਿਆਂਗੇ।
ਗਾਂਹ ਦਾ ਕੀ ਪ੍ਰਦਰਸ਼ਨ ਰਹੂਗਾ ਜੇਕਰ ਗੱਲ?
ਅਗਰ ਅਗਰ ਅੱਜ ਅਸੀਂ ਡਿਮਾਂਡ ਰੱਖੀ ਆ, ਅੱਜ ਅਗਰ ਸਾਨੂੰ ਪ੍ਰਸ਼ਾਸਨ ਕੋਈ ਵਧੀਆ ਰਿਸਪੌਂਸ ਦਿੰਦਾ ਤਾਂ ਠੀਕ ਹੈ, ਅਗਰ ਨਹੀਂ ਦਿੰਦਾ ਤਾਂ ਪ੍ਰਸ਼ਾਸਨ ਦੇ ਸਾਹਮਣੇ ਅਸੀਂ ਇਹ ਕਹਿੰਦੇ ਆ ਵੀ ਅਸੀਂ ਪ੍ਰਸ਼ਾਸਨ ਨੂੰ ਇਹਨੂੰ ਸੰਘਰਸ਼ ਨੂੰ ਵੱਡਾ ਕਰਾਂਗੇ, ਵੱਡੇ ਤਰੀਕੇ ਨਾਲ ਪੇਸ਼ ਹੋਵਾਂਗੇ। ਔਰ ਅੱਜ ਰੋੜਾਂ ਨਹੀਂ ਰੋਕੀਆਂ, ਅਗਰ ਮਜਬੂਰ ਕਰ ਦਿੱਤਾ ਗਿਆ ਤਾਂ ਜ਼ਰੂਰ ਰੋਕਾਂਗੇ। ਹਰ ਇੱਕ ਤਰ੍ਹਾਂ ਦਾ ਪ੍ਰਦਰਸ਼ਨ, ਕਰੜਾ ਪ੍ਰਦਰਸ਼ਨ ਕਰਾਂਗੇ।
ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਮੈਂ ਗੁਰਪਾਲ ਸਿੰਘ ਭੱਟੀ ਦਿਆਲਪੁਰਾ ਮਿਰਜ਼ਾ ਤੋਂ ਬੋਲ ਰਿਹਾ ਜੀ। ਨਗਰ ਦਿਆਲਪੁਰਾ ਮਿਰਜ਼ਾ, ਬਲਾਕ ਭਗਤਾ, ਡਿਸਟ੍ਰਿਕਟ ਬਠਿੰਡਾ ਦਾ ਪਿੰਡ ਹੈ। ਵੱਡੀ ਆਬਾਦੀ ਵਾਲਾ ਪਿੰਡ ਹੈ, ਤਿੰਨ ਚਾਰ ਹਜ਼ਾਰ ਆਬਾਦੀ ਦਾ ਪਿੰਡ ਹੈ। ਸੋ ਉਹਦੇ ਵਿੱਚ ਨਾ ਇੱਕ ਸਾਡੇ ਦੱਖਣ ਪੂਰਬ ਇਲਾਕੇ ਚੋਂ ਨਥਾਣਾ ਪਿੰਡ ਪੈਂਦਾ, ਡਿਸਟ੍ਰਿਕਟ ਬਠਿੰਡਾ ਦਾ ਹੀ ਉਹ ਪਿੰਡ ਹੈ। ਬਹੁਤ ਵੱਡਾ ਪਿੰਡ ਹੈ, ਕਸਬਾ ਟਾਈਪ ਹੈ। ਉਹਦੇ ਜਿਹੜਾ ਮਤਲਬ ਪਾਣੀ ਆ ਗੰਦਾ, ਪਿੰਡ ਦਾ ਗੰਦਾ ਪਾਣੀ ਆ, ਉਹਨੂੰ ਮਤਲਬ ਦਿਆਲਪੁਰਾ ਮਿਰਜ਼ਾ ਡਰੇਨ ਜਿਹੜੀ ਉੱਥੋਂ ਬਾਰਾਂ ਕਿਲੋਮੀਟਰ ਪੈਂਦੀ ਹੈ ਪੱਛਮ ਵਾਲੇ ਪਾਸੇ, ਉੱਤਰ ਵਾਲੇ ਪਾਸੇ, ਉਹਦੇ ਵਿੱਚ ਜਾ ਕੇ ਉਹਨੂੰ ਸਿੱਟਿਆ ਜਾ ਰਿਹਾ ਪਾਈਪਲਾਈਨ ਰਾਹੀਂ। ਸੋ ਬੇਨਤੀ ਹੈ, ਸਾਨੂੰ ਪਹਿਲਾਂ ਇਹ ਉਮੀਦ ਸੀ ਕਿ ਸੈਂਟਰ ਦੀ ਇੱਕ ਸਕੀਮ ਆਈ ਹੈ, ਗੰਦੇ ਪਾਣੀ ਨੂੰ ਟਰੀਟ ਕਰਕੇ ਸਾਫ਼ ਸੁਥਰਾ ਕਰਕੇ ਖੇਤੀਯੋਗ ਬਣਾ ਰਹੇ ਆ ਜ਼ਮੀਨਾਂ ਨੂੰ ਲਾਉਣ ਲਈ, ਤੇ ਜਾਂ ਉਹ ਡਰੇਨ 'ਚ ਪਾ ਦਿੱਤਾ ਜਾਂਦਾ ਤੇ ਉਹ ਆਪਣਾ ਜਿਹੜਾ ਵੀ ਕੋਈ ਵਰਤਣਾ ਚਾਹਵੇ ਵਰਤ ਸਕਦਾ। ਨਾ ਉਹਦਾ ਨੁਕਸਾਨ ਜ਼ਮੀਨ ਨੂੰ ਹੋ ਰਿਹਾ ਤੇ ਨਾ ਹੀ ਉਹਦਾ ਵਾਤਾਵਰਨ ਦਾ, ਹਵਾ ਦਾ ਨੁਕਸਾਨ ਹੋ ਰਿਹਾ, ਤਾਂ ਕਿ ਫਸਲਾਂ ਨੂੰ ਵੀ ਕੋਈ ਉਹਦਾ ਨੁਕਸਾਨ ਨਹੀਂ। ਸੋ ਹੁਣ ਅਸੀਂ ਜਦੋਂ ਉਹਨਾਂ ਨਾਲ, ਠੇਕੇਦਾਰ ਨਾਲ ਗੱਲਬਾਤ ਕੀਤੀ ਕਿ ਤੁਸੀਂ ਇਹ ਜਿਹੜੀ ਮਨਜ਼ੂਰੀ ਲਈ ਹੈ, ਇਹ ਜਿਹੜਾ ਡਰੇਨ ਮਹਿਕਮਾ ਉਹ ਤੋਂ ਲਈ ਹੈ ਮਨਜ਼ੂਰੀ, ਜਾਂ ਤੁਸੀਂ ਇਹਨੂੰ ਪਾਣੀ ਨੂੰ ਸਾਫ਼ ਸੁਥਰਾ ਕਰਕੇ ਪਾ ਰਹੇ ਹੋ, ਜਾਂ ਤੁਸੀਂ ਸੜਕ ਦੇ ਨਾਲ ਪਾ ਰਹੇ ਹੋ, ਜਿਹੜੀ ਬਹੁਤ ਵੱਡੀ ਸੜਕ ਹੈ ਜਿਹੜੀ ਭਗਤਾ ਤੋਂ ਪੁੱਚੋ ਨੂੰ ਆ ਰਹੀ ਹੈ ਬਾਈ ਕਿਲੋਮੀਟਰ, ਤਾਂ ਉਹਦੇ ਬਿਲਕੁਲ ਨਾਲ ਪਾ ਰਹੇ ਆ। ਉਹਦੇ 'ਚ ਟ੍ਰੈਫਿਕ ਦੀ ਵੀ ਅੱਗੇ ਸਮੱਸਿਆ ਆ ਸਕਦੀ ਹੈ, ਕਿਉਂਕਿ ਜਿਹੜੀ ਉਹ ਪਾਈਪ ਪੱਟ ਰਹੇ ਆ ਉਹਦੇ ਉੱਤੇ ਕੋਈ ਰੂਲਰ ਵਗੈਰਾ ਤਾਂ ਮਾਰ ਨਹੀਂ ਰਹੇ। ਸੋ ਅਸੀਂ ਉਹਨਾਂ ਨੂੰ ਇਹ ਪੁੱਛਿਆ ਵੀ ਇਹਦਾ ਕਾਰਨ ਕੀ ਹੈ? ਕਹਿੰਦੇ ਨਹੀਂ ਜੀ, ਸਾਡੇ ਕੋਲੇ ਟ੍ਰੀਟਮੈਂਟ ਦਾ ਤਾਂ ਕੋਈ ਪ੍ਰੋਜੈਕਟ ਨਹੀਂ ਹੈ, ਲੇਕਿਨ ਇਹ ਪਾਣੀ ਅਸੀਂ ਇਸ ਪਾਈਪਲਾਈਨ ਰਾਹੀਂ ਦਿਆਲਪੁਰਾ ਮਿਰਜ਼ਾ ਦੀ ਡਰੇਨ 'ਚ ਪਾਉਣਾ।
ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਤੁਸੀਂ ਇਹ ਪਾਣੀ ਪਾਉਣਾ ਹੀ ਸੀਗਾ, ਪਹਿਲੀ ਗੱਲ ਤਾਂ ਸਾਫ਼ ਕਰਕੇ ਪਾਓ। ਦੂਜੀ ਗੱਲ ਇਹ ਕਿ ਸਾਡੀ ਪੰਚਾਇਤ ਨਾਲ, ਸਾਡੇ ਨਗਰ ਨਾਲ ਅੱਜ ਤੱਕ ਮੀਟਿੰਗ ਨਹੀਂ ਕੀਤੀ ਕਿ ਉਹ ਡਰੇਨ ਦਿਆਲਪੁਰਾ ਮਿਰਜ਼ਾ ਤੋਂ ਆਪਣਾ ਪੂਰਬ ਵਾਲੇ ਪੱਛਮ ਵਾਲੇ ਪਾਸੇ ਪੰਜ ਸੌ ਮੀਟਰ ਤੇ ਹੀ ਹੈ, ਸਿਰਫ ਅੱਧਾ ਕਿਲੋਮੀਟਰ ਤੇ। ਉਹਦੇ ਉੱਤੇ ਸਾਡੀ ਆਬਾਦੀ ਹੈ, ਉਹਦੇ ਉੱਤੇ ਪੈਟਰੋਲ ਪੰਪ ਹੈ ਔਰ ਉਹਦੇ ਉੱਤੇ ਬਾਗ ਵੀ ਲੱਗਿਆ। ਆਉਣ ਵਾਲੇ ਸਮੇਂ 'ਚ ਉਹ ਜ਼ਮੀਨਾਂ ਦੀ ਕੀਮਤ ਵੱਧ ਗਈ, ਕੋਈ ਮੈਰਿਜ ਪੈਲਸ ਬਣਾਉਣ ਨੂੰ ਫਿਰ ਰਿਹਾ, ਕੋਈ ਉੱਥੇ ਕੋਈ ਆਪੋ ਆਪਣੇ ਪ੍ਰੋਜੈਕਟ, ਕੋਈ ਦੁਕਾਨ ਕੋਈ ਬਣਾਉਣ ਨੂੰ ਆਪਣਾ ਆ ਦੁਕਾਨਾਂ ਬਣਾਉਣ ਨੂੰ ਫਿਰ ਰਿਹਾ, ਤੇ ਸਾਡੇ ਪਿੰਡ ਦੀ ਕੀਮਤੀ ਜ਼ਮੀਨ ਆ ਉਹ ਲੱਖਾਂ ਕਰੋੜਾਂ ਰੁਪਏ ਦੀ। ਜਦੋਂ ਅਸੀਂ ਉਹਦੇ ਕੋਲੇ ਗੰਦਾ ਪਾਣੀ ਪਾ ਦਿਆਂਗੇ ਤਾਂ ਉਹ ਏਰੀਆ ਧਰਤੀ ਦਾ, ਪਾਣੀ ਦਾ, ਹਵਾ ਦਾ ਦੂਸ਼ਿਤ ਹੋ ਜਾਊਗਾ। ਇਹ ਬਹੁਤ ਵੱਡਾ ਸਾਡੇ ਨਾਲ ਜ਼ਿਆਦਤੀ ਕਰ ਰਹੇ ਹੋ। ਇੱਕ ਪਿੰਡ ਨੂੰ ਤੁਸੀਂ ਰਾਹਤ ਦੇ ਰਹੇ ਹੋ, ਦੂਜੇ ਨੂੰ ਤੁਸੀਂ ਦੁਖੀ ਕਰ ਰਹੇ ਹੋ। ਸੋ ਜੇ ਤੁਸੀਂ ਇਹ ਪਾਈਪ ਲਾਈਨ ਪਾਉਣੀ ਹੀ ਸੀ ਤਾਂ ਉਸ ਤੋਂ ਚਾਰ ਕਿਲੋਮੀਟਰ ਘੱਟ ਲੈਂਥ ਤੇ, ਜਿਹਦੇ ਨਾਲ ਕਈ ਪਿੰਡ ਅਟੈਚ ਹੋ ਸਕਦੇ ਸੀ, ਉਹ ਇੱਕ ਰਸਤਾ ਆਉਂਦਾ ਨਥਾਣਾ ਤੋਂ ਕੋਠਾ ਗੁਰੂ ਨੂੰ, ਉਹਦੇ ਤੇ ਡਰੇਨ ਹੋਰ ਵੀ ਚਾਰ ਕਿਲੋਮੀਟਰ ਅੰਦਰ ਨੂੰ ਜਾ ਕੇ ਉਹਨਾਂ ਦੇ ਕਲਿਆਣਾ ਦੇ ਏਰੀਏ 'ਚ ਪੈਂਦੀ ਹੈ, ਜਿਹਦੇ ਤੇ ਪਿੰਡ ਗੰਗਾ, ਨਥਾਣਾ, ਨਾਥਪੁਰਾ, ਗਿੱਦੜ ਔਰ ਪੰਜ ਕਲਿਆਣਾ ਤੇ ਔਰ ਬੱਜੋਆਣਾ ਵੀ ਉਹਦੇ 'ਚ ਅਟੈਚ ਹੋ ਸਕਦਾ ਸੀ। ਇੰਨੇ ਪਿੰਡਾਂ ਦਾ ਪਾਣੀ ਉਹਦੇ 'ਚ ਪੈ ਸਕਦਾ ਸੀ, ਬਹੁਤ ਥੋੜੇ ਪੈਸਿਆਂ ਨਾਲ ਪ੍ਰੋਜੈਕਟ ਤਿਆਰ ਹੋ ਸਕਦਾ ਸੀ। ਉਹਦੇ ਉੱਤੇ ਪੰਚਾਇਤ ਦੀ ਜ਼ਮੀਨ ਵੀ ਪਈ ਆ, ਜਿਹਦੇ ਉੱਤੇ ਟ੍ਰੀਟਮੈਂਟ ਪਲਾਂਟ ਵੀ ਲੱਗ ਸਕਦਾ ਸੀ। ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਕਿ ਜਿਹੜੇ ਸੰਵਿਧਾਨਕ ਕਾਨੂੰਨੀ ਅਧਿਕਾਰ ਹੈ ਉਹ ਦੂਜੇ ਲੋਕਾਂ ਕੋਲੇ ਆ, ਸਾਡੇ ਕੋਲੇ ਨਹੀਂ? ਕਿਉਂ ਸਾਨੂੰ ਦੂਸ਼ਿਤ ਪਾਣੀ ਨਾਲ ਇਹ ਸਾਡੇ ਪਿੰਡ ਦੀ ਆਬਾਦੀ ਨੂੰ ਔਰ ਪੰਜਾਬ ਦੀ ਹਵਾ ਨੂੰ ਖਰਾਬ ਕੀਤਾ ਜਾ ਰਿਹਾ? ਕਿਉਂ ਨਹੀਂ ਤੁਸੀਂ ਜਦੋਂ ਇਹ ਪਲਾਨਿੰਗ ਕੀਤਾ ਸੀ ਸੰਬੰਧਿਤ ਪਿੰਡਾਂ ਨਾਲ ਮੀਟਿੰਗਾਂ ਕਰਨੀਆਂ, ਉਹਨਾਂ ਦੀ ਪੰਚਾਇਤ ਇੱਕ ਇਲੈਕਟਡ ਬੋਡੀ ਹੈ, ਚੁਣੀ ਹੋਈ ਹੁੰਦੀ ਹੈ, ਉਹਨਾਂ ਨਾਲ ਉਹਨਾਂ ਦੇ ਜਿਹੜੇ ਡਰੇਨ ਮਹਿਕਮੇ ਦੇ ਅਧਿਕਾਰੀ ਹੈ, ਚਾਹੇ ਉਹ ਸੀਵਰੇਜ ਮਹਿਕਮੇ ਦੇ ਅਧਿਕਾਰੀ ਹੈ ਜਿਹੜੇ ਪਾਈਪਲਾਈਨ ਪਾ ਰਹੇ ਆ, ਜੇਈ ਤੋਂ ਲੈ ਕੇ ਐਕਸੀਅਨ ਤੱਕ ਡਿਸਟ੍ਰਿਕਟ ਲੈਵਲ ਦੇ ਆ, ਚਾਹੇ ਜੰਗਲਾਤ ਮਹਿਕਮੇ ਦੇ ਆ। ਹੁਣ ਉਹ ਜੰਗਲਾਤ ਵੀ ਪੱਟ ਰਹੇ ਆ, ਕੋਈ ਦਰਖਤਾਂ ਨੂੰ ਟੈਗ ਨਹੀਂ ਕੀਤਾ ਗਿਆ, ਕੋਈ ਉਹਨਾਂ ਤੇ ਨੰਬਰ ਨਹੀਂ ਲੱਗੇ ਹੋਏ, ਜਿਹੜਾ ਦਰਖਤ ਮੂਹਰੇ ਆਉਂਦਾ ਉਹਨੂੰ ਉਖਾੜ ਕੇ ਪਰੇ ਮਾਰਦੇ ਆ। ਔਰ ਇਹ ਧੱਕਾ ਜਾਤੀ, ਮੈਂ ਇਹ ਸੋਚਦਾ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਨਾਂ ਦੀ ਸਰਕਾਰ ਹੈ, ਕੋਈ ਲੋਕਾਂ ਨੂੰ ਉਹ ਇਨਸਾਫ ਨਹੀਂ ਦੇ ਰਹੀ।
ਕਾਰਨ ਕੀ ਮੰਨਦੇ ਹੋ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਧੱਕਾ ਹੋ ਰਿਹਾ, ਜਾਂ ਪਿੱਛੇ ਕੀ ਲੱਗਦਾ ਤੁਹਾਨੂੰ, ਕਾਰਨ ਕੀ ਲੱਗਦਾ?
ਧੱਕਾ ਇਹ ਹੀ ਹੈ ਜੀ, ਮਸਲਾ ਕੀ ਹੈ ਵੀ ਕੋਈ ਰਾਜਾ ਬਾਬੂ ਨਹੀਂ, ਉਹ ਹਲਕਾ ਨਥਾਣੇ ਦਾ ਪਿੰਡ ਹੈ, ਉਹਨਾਂ ਨੇ ਬੁਲਾ ਟਾਲ ਕੇ ਸਾਡੇ ਦਿਆਲਪੁਰੇ ਮਿਰਜੇ ਪਾਤੀ ਔਰ ਸਾਡਾ ਰਾਮਪੁਰਾ ਹਲਕੇ ਦਾ ਪਿੰਡ ਹੈ ਔਰ ਥਾਣੇ ਵੀ ਵੱਖੋ ਵੱਖਰੇ ਹੈ। ਸੋ ਉਹ ਸਾਡੇ ਨਾਲ ਇਹ ਜ਼ਿਆਦਤੀ ਕੀਤੀ ਕਿ ਉਹ ਇਹ ਕਿਹੜਾ ਬੋਲਦੇ ਆ, ਪਰ ਜਦੋਂ ਸਾਨੂੰ ਪਤਾ ਹੀ ਨਹੀਂ ਸੀ। ਵੇਖੋ, ਅਸੀਂ ਕੋਈ ਪ੍ਰੋਜੈਕਟਾਂ ਨੂੰ ਰੋਕਣ ਵਾਲੇ ਨਹੀਂ, ਅਸੀਂ ਬੜੇ ਵੱਡੇ ਵੱਡੇ ਸਹਿਯੋਗ ਦਿੱਤੇ ਆ ਔਰ ਬੜੇ ਵੱਡੇ ਵੱਡੇ ਪ੍ਰੋਜੈਕਟ ਸਾਡੇ ਪਿੰਡ 'ਚ ਆਏ ਆ ਔਰ ਐਜੂਕੇਸ਼ਨ ਅਦਾਰੇ ਦੇ, ਬਿਜਲੀ ਬੋਰਡ ਦੇ, ਅਸੀਂ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਪੰਚਾਇਤ ਨੇ ਫ੍ਰੀ ਜਗ੍ਹਾ ਦਿੱਤੀ ਹੈ। ਔਰ ਹੁਣ ਵੀ ਅਸੀਂ ਸਹਿਯੋਗ ਕਰਨ ਨੂੰ ਤਿਆਰ ਸੀ ਵੀ ਜੇ ਚਲੋ ਟ੍ਰੀਟਮੈਂਟ ਪਲਾਂਟ ਲੱਗਿਆ ਤਾਂ ਕੋਈ ਗੱਲ ਨਹੀਂ, ਚਲੋ ਆਪਣੇ ਖੇਤੀ ਯੋਗ ਆ ਪਾਣੀ। ਉਹ 'ਚ ਇੱਕ ਹੋਰ ਵੀ ਹੈ ਕਿ ਸਾਡੇ ਉਸ ਏਰੀਏ 'ਚ ਪਾਣੀ ਘੱਟ ਲੱਗਦਾ, ਪਾਣੀ ਥੱਲੜਾ ਥੋੜਾ ਜਿਹਾ ਨਰਮ ਹੈ, ਤੇ ਅਸੀਂ ਕੱਸੀ ਦਾ ਪਾਣੀ ਪਾ ਕੇ ਲਿਫਟ ਕਰਕੇ ਵੀ ਉਹਨਾਂ ਜ਼ਮੀਨਾਂ ਨੂੰ ਦਿੰਨੇ ਆ ਪਾਣੀ।
ਤਾਂ ਸਾਡਾ ਤਾਂ ਬਰਬਾਦੀ ਹੋ ਜੂ। ਮੇਨ ਉਹ ਵੱਡੀ ਹਾਈਵੇ ਬਣਨੀ ਹੈ ਜਿਹਨੇ ਬਾਘਾ ਪੁਰਾਣਾ ਤੋਂ ਆ ਕੇ ਸਾਰਾ ਟ੍ਰੈਫਿਕ ਆ ਭਾਰਤਮਾਲਾ ਨੂੰ ਜੋੜਨਾ, ਤੇ ਕੀ ਸਾਡੇ ਉਹ ਜਿਹੜੇ ਪੈਸੇ ਲੋਕਾਂ ਨੂੰ ਮਿਲਣ ਜਾ ਰਹੇ ਆ, ਜਿਨ੍ਹਾਂ ਨੇ ਆਪਣੇ ਪੀੜ੍ਹੀਆਂ ਲਾਤੀਆਂ ਜ਼ਮੀਨ ਨੂੰ ਪਾਲਣ 'ਚ, ਜਰਖੇਜ ਬਣਾਉਣ 'ਚ, ਅੱਜ ਉੱਥੇ ਇਹ ਇਹ ਪਾਣੀ ਪਾ ਕੇ ਬਰਬਾਦੀ ਕਰ ਰਹੇ ਆ। ਕਿਉਂ ਨਾ ਇਹਨਾਂ ਨੇ ਉਦੋਂ ਮੌਕੇ ਸਿਰ ਜਦੋਂ ਪਲਾਨ ਤਿਆਰ ਕੀਤਾ ਸੀ, ਡਿਸਟ੍ਰਿਕਟ ਲੈਵਲ ਦੇ ਅਧਿਕਾਰੀ ਐਕਸ਼ਨ ਜਾਂਦੇ ਵੀ ਆਹ ਰੋਡ ਉਦੋਂ ਵੀ ਘੱਟ ਪੈ ਰਹੀ ਹੈ ਔਰ ਬੜੇ ਉਹ ਵਰਾਨੇ ਇਲਾਕੇ 'ਚ ਪੈ ਰਹੀ ਹੈ, ਉੱਥੇ ਅਜੇ ਕੋਈ ਆਬਾਦੀ ਵੀ ਨਹੀਂ, ਉੱਥੇ ਕੋਈ ਪਿੰਡ ਵੀ ਨਹੀਂ ਨੇੜੇ। ਇਸ ਕਰਕੇ ਇਹਨਾਂ ਸਾਰੇ ਜਿੰਨੇ ਵੀ ਸੰਬੰਧਿਤ ਅਧਿਕਾਰੀ ਹੈ, ਇਹ ਸਾਰੇ ਦੋਸ਼ੀ ਹੈ ਔਰ ਸਾਡੇ ਨਗਰ ਦਿਆਲਪੁਰਾ ਮਿਰਜ਼ਾ ਦੇ ਵੀ ਓਡੇ ਦੋਸ਼ੀ ਹੈ। ਜੇ ਇਹ ਪਾਈਪਲਾਈਨ ਪਾਉਂਦੇ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਸਾਰਾ ਨਗਰ ਸਾਡੇ ਨਾਲ ਹੈ। ਅਸੀਂ ਇਹਨਾਂ ਨੂੰ ਬੜੇ ਸਹਿਜ ਮਤੇ ਨਾਲ, ਕੋਈ ਅਸੀਂ ਬੈਲੈਂਸ ਨਹੀਂ ਕੀਤਾ। ਪੰਦਰਾਂ ਦਿਨਾਂ ਤੋਂ ਸਾਡਾ ਧਰਨਾ ਲੱਗਿਆ ਹੋਇਆ ਇੱਕ ਸਾਈਡ ਤੇ, ਕਿਉਂ ਨਹੀਂ ਇਹਨਾਂ ਨੂੰ ਖਬਰ ਪਹੁੰਚਦੀ? ਹੋਰ ਹਰ ਗੱਲ ਹੋਣ ਵਾਲੀ ਸਾਡੇ ਮੁੱਖ ਮੰਤਰੀ ਦੇ ਟੇਬਲ ਤੇ ਸ਼ਾਮ ਨੂੰ ਚਲੀ ਜਾਂਦੀ ਹੈ, ਸਾਡੇ ਡੀਸੀ ਆਫਿਸ 'ਚ ਚਲੀ ਜਾਂਦੀ ਹੈ, ਤੇ ਕਿਉਂ ਨਹੀਂ ਸਾਡੀ ਸੁਣਵਾਈ ਕਰੀ ਗਈ? ਇਹ ਸਾਨੂੰ ਜਿਹੜਾ ਇਹ ਧਰਨਾ ਜਾਂ ਸਾਡੀ ਟਾਈਮ ਦੀ ਬਰਬਾਦੀ ਜਾਂ ਸਾਡਾ ਹਾੜੀ ਦੀ ਮੌਸਮ ਆ ਰਿਹਾ, ਇਹ ਸਾਨੂੰ ਜਾਣਬੁੱਝ ਕੇ ਖਰਾਬ ਕੀਤਾ ਗਿਆ। ਸਾਨੂੰ ਜ਼ਿਲ੍ਹੇ ਲੈਵਲ ਤੇ ਆਉਣਾ ਪਿਆ ਤੇ ਸਾਡੀ ਸੁਣਵਾਈ ਕਿਸੇ ਨੇ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਕੋਈ ਰਾਬਤਾ ਹੋਇਆ?
ਪ੍ਰਸ਼ਾਸਨ ਨਾਲ ਅਸੀਂ ਇਸ ਤੋਂ ਪਹਿਲਾਂ ਅੱਜ ਤੋਂ ਦੋ ਚਾਰ ਦਿਨ ਐਸਡੀਐਮ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਹੀ ਪ੍ਰਸ਼ਾਸਨ ਨਾਲ ਕਰ ਰਹੇ ਹਾਂ, ਪਰ ਅੱਜ ਅਸੀਂ ਹੁਣ ਆਪਣਾ ਰੋਸ ਮੁਜ਼ਾਹਰਾ ਕਰਨ ਤੋਂ ਬਾਅਦ ਏਡੀਸੀ ਸਾਹਿਬ ਸਾਨੂੰ ਇਤਲਾਹ ਆਈ ਬੈਠੇ ਆ, ਉਹਨਾਂ ਨੂੰ ਮਿਲ ਕੇ ਅਸੀਂ ਆਪਦਾ ਉਹਨਾਂ ਕੋਲੇ ਪੱਖ ਰੱਖਾਂਗੇ।
ਕੀ ਨਾਮ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਪਿੰਡ ਸਾਡਾ ਦਿਆਲਪੁਰਾ ਮਿਰਜ਼ਾ ਹੈ। ਸੋ ਅਸੀਂ ਕਈ ਦਿਨਾਂ ਤੋਂ ਚਿੱਠੀਆਂ ਡਿਪਟੀ ਸਾਹਿਬਾਨਾਂ ਨੂੰ, ਡੀਐਸਪੀ ਸਾਹਿਬਾਨਾਂ ਨੂੰ, ਸਾਰੇ ਅਦਾਰਿਆਂ ਨੂੰ ਚਿੱਠੀਆਂ ਗੰਦੇ ਨਾਲੇ ਦੇ ਵਾਸਤੇ, ਜਿਹੜਾ ਸਾਡੇ ਗੰਦਾ ਨਾਲੇ ਦਾ ਇਹਨਾਂ ਪਾਈਪਾਂ ਜਾ ਰਹੀਆਂ ਨਥਾਣੇ ਤੋਂ, ਘੱਟ ਤੋਂ ਘੱਟ ਤੇਰਾਂ ਕਿਲੋਮੀਟਰ ਨਥਾਣਾ ਸਾਡੇ ਪਿੰਡ ਤੋਂ ਪੈਂਦਾ ਹੈ। ਚਾਰ ਪੰਜ ਪਿੰਡਾਂ ਦੇ ਵਿੱਚ ਦੀ ਕੱਢਦੇ ਹੋਏ ਪਾਈਪ ਸਾਡੇ ਦਿਆਲਪੁਰੇ ਮਿਰਜ਼ੇ ਦੇ ਡਰੈਨ ਨਾਲੇ ਦੇ ਵਿੱਚ ਪਾ ਰਹੇ ਹੈ। ਸੋ ਉਸ ਦੇ ਰੋਸ ਵਜੋਂ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਥੇ ਮਿਲਣ ਆਏ ਸੀ, ਉਹ ਨਹੀਂ ਮਿਲੇ ਤਾਂ ਤਾਂ ਅਸੀਂ ਇੱਥੇ ਰੋਸ ਮਾਰਚ ਕਰ ਰਹੇ ਹਾਂ। ਜੇ ਸਾਡੀ ਕੋਈ ਅੱਜ ਸੁਣਵਾਈ ਹੁੰਦੀ ਹੈ ਤਾਂ ਠੀਕ ਹੈ, ਜੇ ਕੋਈ ਸਾਡੀ ਅੱਜ ਨਹੀਂ ਸੁਣਵਾਈ ਕਰਦੇ ਤਾਂ ਅਸੀਂ ਪਰਸੋਂ ਵੱਡਾ ਰੋਡ ਜਿਹੜਾ ਭਗਤਾ ਬਠਿੰਡਾ ਹੈ, ਉਹ ਜਾਮ ਕਰਾਂਗੇ। ਉਹ ਮਜਬੂਰੀ ਬੱਸ ਜਾਮ ਕਰਾਂਗੇ, ਕਿਉਂਕਿ ਸਾਨੂੰ ਪੰਜ ਦਿਨ ਤਾਂ ਪਹਿਲਾਂ ਸਾਈਡ ਤੇ ਹੋਏ ਬੈਠਿਆਂ ਨੂੰ, ਦਿਨ ਤੇ ਰਾਤ ਦਾ ਸਾਡਾ ਉੱਥੇ ਧਰਨਾ ਚੱਲ ਰਿਹਾ ਹੈ। ਰਾਤ ਨੂੰ ਮੱਛਰ ਬਹੁਤ ਭੈੜੀ ਕਰਦਾ, ਬਹੁਤ ਹਾਲਾਤ ਸਾਡੇ ਮਾੜੇ ਹੈ। ਜਿੱਥੇ ਵੀ ਇਹ ਪਾਈਪਲਾਈਨ ਛੱਡਣੀ ਆ, ਉੱਥੇ ਅਕੈਡਮੀ ਸਕੂਲ ਆ ਬੱਚੇ ਦਾ, ਛੋਟਾ ਛੋਟਾ ਸਿੱਖੀ ਵਾਲਾ ਸਕੂਲ ਆ, ਉਹ ਬੱਚੇ ਘੱਟ ਤੋਂ ਘੱਟ ਛੇ ਸੱਤ ਸੌ ਬੱਚਾ ਉੱਥੇ ਪੜ੍ਹਦਾ ਹੈ। ਸੋ ਉਹਨਾਂ ਦਾ ਵੀ ਬਹੁਤ ਵੱਡਾ ਇਹ ਨੁਕਸਾਨ ਕਰ ਰਹੇ ਹੈ ਤੇ ਨਾਲ ਉੱਥੇ ਵਸੋਂ ਘਰ ਹੈ। ਬਾਕੀ ਜਿਹੜੀ ਪਾਈਪਲਾਈਨ ਲੰਘ ਰਹੀ ਹੈ, ਇਹ ਦੋਹਾਂ, ਇੱਕ ਛੋਟਾ ਅੱਡਾ ਬੱਸ ਸਟੈਂਡ ਤੇ ਇੱਕ ਵੱਡਾ ਬੱਸ ਸਟੈਂਡ, ਉੱਥੋਂ ਸਰਵਾਰੀਆਂ ਸਾਡੇ ਸਾਰੇ ਪਿੰਡ ਦੀਆਂ ਅੱਗੇ ਪਿੱਛੇ ਬੱਸਾਂ ਰਾਹੀਂ ਜਾ ਰਹੀਆਂ। ਜੇ ਕਿਤੇ ਉੱਥੇ ਪਾਈਪ ਕੋਈ ਲੀਕ ਹੁੰਦੀ ਹੈ ਤੇ ਸਾਰਾ ਸਾਡਾ ਪਿੰਡ ਪ੍ਰਭਾਵਿਤ ਹੋਊਗਾ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਅੱਜ ਬੇਨਤੀ ਸਾਡੀ ਸੁਣੀ ਜਾਵੇ, ਨਹੀਂ ਬੇਨਤੀ ਸੁਣੀ ਗਈ ਤਾਂ ਅਸੀਂ ਕਰੜਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ।
ਕਾਰਨ ਕੀ ਮੰਨਦੇ ਹੋ ਜਿਹੜਾ ਇੰਨੀ ਦੂਰ ਲਿਆ ਕੇ ਡਰੇਨ ਚ ਤੁਹਾਡੇ ਪਿੰਡ ਚ ਲਿਆ ਕੇ ਪਾਉਣ ਦਾ?
ਪਿਛਲੇ ਪਿੰਡਾਂ ਦੇ ਵਿੱਚ ਉਹਨਾਂ ਨੇ ਰੋਕਤੀ ਜੀ। ਬਾਕੀ ਇਧਰਲਾ ਐਮਐਲਏ ਇਧਰਲਾ ਹੀ ਮਦਦ ਕਰ ਰਹੇ ਹੈ, ਸਾਡੇ ਪਿੰਡ ਦੀ ਥੋੜੀ ਘੱਟ ਕਰ ਰਹੇ ਹੈ, ਕਿਉਂ ਹਲਕਾ ਹੋਰ ਪੈਂਦਾ, ਇਧਰ ਹਲਕਾ ਹੋਰ ਹੈ, ਉਹ ਇਹਨਾਂ ਦੀ ਸਪੋਰਟ ਵੱਧ ਕਰ ਰਹੇ ਹੈ। ਸਾਡੀ ਹਲਕਾ ਦੂਜਾ ਫੂਲ ਹਲਕੇ 'ਚ ਪੈਂਦਾ, ਉਹਦਾ ਕਰਕੇ ਸਾਡੇ ਉਹ ਗੰਦਗੀ ਦਾ ਢੇਰ ਸਾਡੇ ਸਿਰਾਂ ਤੇ ਮੜ ਰਹੇ ਹੈ।
ਕੀ ਨਾਮ ਆ ਤੇ ਕਿਹੜਾ ਪਿੰਡ ਆ?
ਹਾਂਜੀ, ਅੱਜ ਅਸੀਂ ਨਗਰ ਦਿਆਲਪੁਰਾ ਮਿਰਜ਼ਾ ਤੋਂ ਮੈਂ ਸਾਰੀ ਪੰਚਾਇਤ ਦੇ ਤੌਰ ਤੇ ਇੱਥੇ ਪਹੁੰਚੇ ਹਾਂ। ਮੇਰਾ ਨਾਮ ਹਰਵਿੰਦਰ ਸਿੰਘ ਹੈ, ਮੈਂ ਵਾਰਡ ਨੰਬਰ ਦਸ ਤੋਂ ਪੰਚ ਹਾਂ। ਸਾਡੀ ਪ੍ਰੋਬਲਮ ਇਹ ਹੈ ਜੀ ਕਿ ਨਗਰ ਨਥਾਣਾ ਤੋਂ, ਜੋ ਕਿ ਸਾਡੇ ਪਿੰਡ ਤੋਂ ਚੌਦਾਂ ਕਿਲੋਮੀਟਰ ਦੂਰ ਹੈ, ਉੱਥੋਂ ਦਾ ਜਿਹੜਾ ਗੰਦਾ ਪਾਣੀ ਹੈ ਸੀਵਰੇਜ ਦਾ, ਉਹ ਸਾਡੇ ਨਗਰ ਦਿਆਲਪੁਰਾ ਮਿਰਜ਼ਾ ਦੀ ਸੇਮ ਨਾਲੇ 'ਚ ਪਾਇਆ ਜਾ ਰਿਹਾ ਹੈ। ਜਿੱਥੇ ਉਹ ਪਾਈਪਲਾਈਨ ਇਹ ਛੱਡਣਾ ਚਾਹੁੰਦੇ ਹਨ, ਉੱਥੇ ਬੱਚਿਆਂ ਦਾ ਸਕੂਲ ਹੈ, ਸਾਡੇ ਪਿੰਡ ਦੀ ਵਸੋਂ ਹੈ ਤੇ ਡਰੇਨ ਦੇ ਵਿੱਚ ਕਦੇ ਸਾਫ਼ ਸਫਾਈ ਨਹੀਂ ਹੋਈ। ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ, ਬਰਸਾਤ ਦੇ ਦਿਨਾਂ ਵਿੱਚ ਉਹ ਨਾਲਾ ਸਾਡਾ ਓਵਰਫਲੋ ਹੋ ਜਾਂਦਾ ਹੈ, ਉਹਦਾ ਪਾਣੀ ਖੇਤਾਂ 'ਚ ਉੱਥੇ ਵੜਦਾ ਹੈ ਤੇ ਜਦੋਂ ਸੀਵਰੇਜ ਦਾ ਪਾਣੀ ਨਾਲ ਹੋਵੇਗਾ ਤੇ ਉੱਥੇ ਬਿਮਾਰੀਆਂ ਫੈਲਣ ਦਾ ਖਦਸ਼ਾ ਵਧੂਗਾ। ਦੂਜੀ ਗੱਲ, ਜਿੰਨੀ ਕੁ ਕਾਨੂੰਨ ਬਾਰੇ ਸਾਨੂੰ ਜਾਣਕਾਰੀ ਹੈ ਕਿ ਜਿਹੜਾ ਸੇਮ ਨਾਲੇ ਆ ਉਹਦੇ 'ਚ ਆਪਾਂ ਇਹ ਦੂਸ਼ਿਤ ਪਾਣੀ ਨਹੀਂ ਪਾ ਸਕਦੇ। ਅਸੀਂ ਠੇਕੇਦਾਰ ਨੂੰ ਮਨਾ ਵੀ ਕੀਤਾ ਸੀ, ਪਰ ਸਾਡੇ ਪੰਚਾਇਤ ਨਾਲ ਜਾਂ ਕਿਸੇ ਵੀ ਮਹਿਕਮੇ ਨੇ ਸੰਪਰਕ ਵੀ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ। ਸਾਡੇ ਪਿੰਡ ਤੋਂ ਪਿੱਛੇ ਕਲਿਆਣ, ਨਾਥਪੁਰਾ, ਬੱਜੋਆਣਾ ਅਤੇ ਗੰਗਾ ਪਿੰਡ ਤੋਂ ਉਧਰ ਪਾਣੀ ਪਾਇਆ ਜਾ ਸਕਦਾ ਹੈ, ਪਰ ਪਤਾ ਨਹੀਂ ਇਹ ਕੀ ਕਾਰਨ ਹੈ ਕਿ ਚੌਦਾਂ ਕਿਲੋਮੀਟਰ ਦੂਰ ਲਿਆ ਕੇ ਸਾਡੇ ਪਿੰਡ ਨੂੰ ਇਹ ਦੂਸ਼ਿਤ ਪਾਣੀ ਦਿੱਤਾ ਜਾ ਰਿਹਾ ਹੈ। ਸੋ ਸਾਨੂੰ ਬਹੁਤ ਇਸ ਗੱਲ ਦੀ ਤਕਲੀਫ ਹੈ ਕਿ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ। ਨਗਰ ਦਿਆਲਪੁਰਾ 'ਚ ਪਿਛਲੇ ਪੰਜ ਦਿਨਾਂ ਤੋਂ ਅਸੀਂ ਧਰਨਾ ਲਾ ਰੱਖਿਆ ਹੈ। ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਮਿਲ ਕੇ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਜਾ ਚੁੱਕੀਆਂ ਹੈ। ਫਿਰ ਇਹ ਸਾਡੇ ਤੇ ਇਲਜ਼ਾਮ ਲਾਉਂਦੇ ਆ ਕਿ ਸੜਕਾਂ ਜਾਮ ਹੋ ਜਾਂਦੀਆਂ। ਸੋ ਜੇਕਰ ਤੁਸੀਂ ਸਾਡੀ ਗੱਲ ਹੁਣ ਸ਼ਾਂਤਮਈ ਤਰੀਕੇ ਨਾਲ ਨਹੀਂ ਸੁਣਦੇ, ਹੁਣ ਇੱਥੇ ਆਇਆਂ ਨੂੰ ਵੀ ਸਾਨੂੰ ਦੋ ਘੰਟੇ ਹੋ ਗਏ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸੋ ਸਾਡੀ ਬੇਨਤੀ ਤਾਂ ਇਹ ਸੀ ਕਿ ਅਸੀਂ ਸ਼ਾਂਤਮਈ ਰਹਿਣਾ ਹੈ, ਪਰ ਜੇਕਰ ਸਾਨੂੰ ਹੁਣ ਇਸ ਤੋਂ ਬਾਅਦ ਕੋਈ ਸਖਤ ਐਕਸ਼ਨ ਲੈਣਾ ਪਊਗਾ ਤੇ ਸੰਬੰਧਿਤ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਨਾ ਕਿ ਸਾਡੇ ਲੋਕ, ਕਿਉਂਕਿ ਜਿਹਨੂੰ ਤਕਲੀਫ ਆਉਣੇ ਤਾਂ ਰੌਲਾ ਪਾਉਣਾ ਜੀ, ਤੇ ਜੇ ਕੋਈ ਉਹਦੀ ਗੱਲ ਹੀ ਨਹੀਂ ਸੁਣਦਾ ਤੇ ਫਿਰ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।